ਅਸੀਂ ਲਗਭਗ ਸਾਡਾ ਅੰਦੋਲਨ ਚੱਲਦਿਆਂ ਨੂੰ 309 ਦਿਨ ਹੋ ਗਏ ਔਰ ਡੱਲੇਵਾਲ ਸਾਹਿਬ ਦਾ ਮਰਨ ਵਰਤ ਅੱਜ 22ਵੇਂ ਦਿਨ ਵਿੱਚ ਪਹੁੰਚ ਗਿਆ। ਡੱਲੇਵਾਲ ਸਾਹਿਬ ਦੇ ਮਰਨ ਵਰਤ ਤੇ ਸਾਰੀ ਦੁਨੀਆ ਨੂੰ ਚਿੰਤਾ ਉਹਨਾਂ ਦੀ ਸਿਹਤ ਨੂੰ ਲੈ ਕੇ, ਪਰ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਕੋਈ ਚਿੰਤਾ ਨਹੀਂ ਹੈਗੀ। ਕਾਰਪੋਰੇਟਾਂ ਨੇ ਪ੍ਰਧਾਨ ਮੰਤਰੀ ਜੀ ਦੇ ਕੰਨ ਬੰਦ ਕਰ ਰੱਖੇ ਨੇ, ਨਾ ਉਹਨਾਂ ਨੂੰ ਕਿਸਾਨ ਮਜ਼ਦੂਰ ਬਾਰੇ ਕੋਈ ਸੋਚ ਰਿਹਾ ਵੀ ਉਹਨਾਂ ਗੱਲ ਕਰਕੇ ਮਸਲਿਆਂ ਦਾ ਨਿਪਟਾਰਾ ਕਰਨਾ ਕਿ ਨਹੀਂ ਕਰਨਾ ਹੈਗਾ। ਸੋ ਇਸ ਕਰਕੇ ਸਾਡੀ ਸਾਰੀ ਪੰਜਾਬ ਦੀ ਜਨਤਾ ਨੂੰ ਕੱਲ ਬੇਨਤੀ ਆ ਵੀ ਕੱਲ 18 ਦਾ ਰੇਲ ਰੋਕੋ ਅੰਦੋਲਨ ਆ। ਅਸੀਂ ਅੰਮ੍ਰਿਤਸਰ ਵਾਲੇ ਬਿਆਸ ਪੁਲ, ਇਧਰ ਦੇਵੀ ਦੋਸਪੁਰਾ ਪਿੰਡ ਔਰ ਇਧਰ ਜਿਹੜੀ ਅੰਮ੍ਰਿਤਸਰ ਤੋਂ ਜੰਮੂ ਕਸ਼ਮੀਰ ਨੂੰ ਜਾ ਰਹੀ ਆ ਲਾਈਨ, ਉੱਤੇ ਵੀ ਚਾਰ ਥਾਵਾਂ ਤੇ ਪ੍ਰੋਗਰਾਮ, ਜਿਹੜੀ ਅੰਮ੍ਰਿਤਸਰ ਤੋਂ ਡੇਰਾ ਬਾਬਾ ਨਾਨਕ ਜਾ ਰਹੀ ਹੈ ਤਿੰਨ ਤਿੰਨ, ਇਹ ਇਕੱਲਾ ਸਾਡੀ ਜਥੇਬੰਦੀ ਦਾ ਪ੍ਰੋਗਰਾਮ ਹੈ। ਉਵੇਂ ਪੰਜਾਬ ਦੀਆਂ ਸਾਰੀਆਂ ਜਥੇਬੰਦੀਆਂ ਅਤੇ ਸਾਰੇ ਪੰਜਾਬ ਦੇ 13,000 13,000 ਦੇ 13,000 ਪਿੰਡ ਸ਼ਾਮਲ ਹੋ ਰਹੇ ਆ। ਅਸੀਂ ਪੰਜਾਬ ਦੇ ਵਪਾਰੀਆਂ ਨੂੰ, ਛੋਟੇ ਦੁਕਾਨਦਾਰਾਂ ਨੂੰ, ਸ਼ਹਿਰੀਆਂ ਨੂੰ, ਇੱਥੋਂ ਤੱਕ ਵਕੀਲਾਂ ਨੂੰ, ਪ੍ਰੈਸ ਕਰਮੀ ਦੇ ਸਾਥੀਆਂ ਨੂੰ, ਬੁੱਧੀਜੀਵੀਆਂ ਨੂੰ, ਹਰ ਵਰਗ ਨੂੰ, ਟਰਾਂਸਪੋਰਟਰਾਂ ਨੂੰ, ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਵਿਦਿਆਰਥੀਆਂ ਨੂੰ, ਸਾਰਿਆਂ ਨੂੰ ਅਪੀਲ ਕਰਦੇ ਵੀ ਕੱਲ ਦਾ ਪ੍ਰੋਗਰਾਮ ਸਫਲਤਮ ਪ੍ਰੋਗਰਾਮ ਤਾਂ ਹੋਊਗਾ ਜੇ ਲੱਖਾਂ ਲੋਕ ਆ ਕੇ ਰੇਲਾਂ ਤੇ ਬਹਿ ਗਏ। ਜੇ ਮੋਦੀ ਸਰਕਾਰ ਦੀਆਂ ਜੜਾਂ ਹਿਲਾਉਣੀਆਂ ਵਾ, ਪਰਿਵਾਰਾਂ ਸਮੇਤ ਆ ਕੇ ਰੇਲਾਂ ਤੇ ਬਹੋ। ਅਸੀਂ ਧਾਰਮਿਕ ਅਦਾਰਿਆਂ ਨੂੰ ਬੇਨਤੀ ਕਰਦੇ ਹਾਂ, ਵੱਡੇ ਜਿੱਦਾਂ ਅੰਮ੍ਰਿਤਸਰ ਦਾ ਸਟੇਸ਼ਨ ਆ, ਲੁਧਿਆਣਾ ਵਾ, ਜਲੰਧਰ ਆ, ਪਟਿਆਲਾ ਹੋ ਰਿਹਾ, ਇਹਨਾਂ ਥਾਵਾਂ ਤੇ ਲੰਗਰ 3 ਘੰਟੇ ਲਈ ਆਉਣਾ ਚਾਹੀਦਾ ਵੀ ਯਾਤਰੂਆਂ ਨੂੰ ਕਿਸੇ ਕਿਸਮ ਦੀ ਸਮੱਸਿਆ ਨਾ ਆਵੇ। ਸਾਨੂੰ ਫੋਨ ਆਏ ਸਾਰਿਆਂ ਦੇ। ਇਹਦੋਂ ਗਾਹਾਂ ਜਿੰਨੇ ਵੀ ਸਾਡੇ ਪੰਜਾਬੀ ਦੇ ਗਾਇਕ ਨੇ, ਹਰਫ ਚੀਮਾ ਜੀ, ਬੱਬੂ ਮਾਨ, ਬਹੁਤ ਸਾਰੇ ਹੋਰ ਕਲਾਕਾਰ, ਮੈਂ ਨਾਂ ਵਿਸਰ ਗਿਆ, 8-10 ਪਹੁੰਚੇ ਆ। ਮੈਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਸਾਰੇ ਪੰਜਾਬ ਦੇ ਕਲਾਕਾਰਾਂ ਨੂੰ ਬੇਨਤੀ ਕਰਦਾ, ਵੱਧ ਤੋਂ ਵੱਧ ਜਿਵੇਂ ਤੁਸੀਂ ਇੱਕ ਲੋਕ ਲਹਿਰ ਬਣਾ ਦਿੱਤੀ ਆ ਇਸ ਮੋਰਚੇ ਨੂੰ, ਵੱਧ ਤੋਂ ਵੱਧ ਕਿਸਾਨ ਮਜ਼ਦੂਰ ਅੰਦੋਲਨ ਦਾ ਸਮਰਥਨ ਕਰੋ। ਠੀਕ ਆ, ਕਲਾਕਾਰਾਂ ਦੇ ਸ਼ਿਕਵੇ ਸੀ ਸਾਡੇ ਨਾਲ ਵੀ ਜਦੋਂ ਮੋਦੀ ਸਰਕਾਰ ਦੀ ਈਡੀ ਜਾਂ ਹੋਰ ਮਸਲਿਆਂ ਤੇ ਆ ਕੇ ਸਾਡੇ ਦਬਾਅ ਪਿਆ ਵਾ, ਕਿਸਾਨ ਆਗੂ ਉਸ ਤਰ੍ਹਾਂ ਨਹੀਂ ਖੜੇ। ਬਿਲਕੁਲ ਹੋ ਸਕਦਾ ਪਿੱਛੇ ਫਰਕ ਰਹੇ ਹੋਣ, ਅੱਗੇ ਤੋਂ ਫਰਕ ਨਹੀਂ ਰਹਿਣ ਦੇਂਗੇ। ਤੁਸੀਂ ਪੰਜਾਬ ਨਾਲ ਖੜੇ ਹੋ, ਪੰਜਾਬ ਤੁਹਾਡੇ ਨਾਲ ਖਲੋਊਗਾ। ਹੁਣ ਇੱਕ ਲੋਕ ਲਹਿਰ ਬਣ ਰਹੀ ਆ ਪੂਰੇ ਪੰਜਾਬ ਦੇ ਵਿੱਚ, ਔਰ ਲੋਕ ਲਹਿਰ ਖੜੀ ਕਰਨ ਦੇ ਵਿੱਚ ਗਾਇਕਾਂ ਦਾ ਬਹੁਤ ਵੱਡਾ ਹੱਥ ਆ। ਜਿਵੇਂ ਸਾਡੇ ਧਾਰਮਿਕ ਪ੍ਰਚਾਰਕ ਖੇਤਰ ਨਾਲ ਜੁੜੇ ਹੋਏ ਲੋਕ ਨੇ, ਚਾਹੇ ਉਹ ਕਥਾਵਾਚਕ ਨੇ, ਚਾਹੇ ਉਹ ਰਾਗੀ ਨੇ, ਚਾਹੇ ਉਹ ਢਾਡੀ ਨੇ, ਚਾਹੇ ਉਹ ਕੀਰਤਨੀਏ ਨੇ, ਸਾਰੇ ਪ੍ਰੋਗਰਾਮਾਂ ਤੋਂ ਪਹਿਲਾਂ ਅੱਜ ਕਿਸਾਨ ਮਜ਼ਦੂਰ ਦੇ ਹੱਕ 'ਚ ਬੋਲ ਰਹੇ ਨੇ। ਇਹ ਬਹੁਤ ਵੱਡੀ ਗੱਲ ਹੈਗੀ ਆ। ਔਰ ਸਾਰਿਆਂ ਨੂੰ ਅਸੀਂ ਕਹਿੰਦੇ ਆ ਵੀ ਜ਼ਰੂਰ ਇਹ ਪੰਜਾਬੀਆਂ ਦਾ ਅੰਦੋਲਨ, ਜੇ 3 ਕਰੋੜ ਪੰਜਾਬੀ ਇਕੱਠੇ ਹੋ ਗਏ, ਮਹਾ ਪੰਜਾਬ ਦੇ 2.5 ਕਰੋੜ ਲੋਕ ਹੋਰ ਨਾਲ ਰਲ ਗਏ, ਪੂਰੇ ਦੇਸ਼ ਨੂੰ ਖੜਾ ਕਰ ਦੇਣਗੇ। ਕੋਈ ਵੱਡਾ ਮਸਲਾ ਨਹੀਂ ਹੈਗਾ ਵੀ ਖੇਤੀ ਦੇ 3 ਕਾਨੂੰਨ ਜਿਵੇਂ ਰੱਦ ਕਰਾਏ ਸੀ ਔਰ ਜਿਵੇਂ ਹੁਣ ਡਰਾਫਟ ਬਣਾ ਕੇ ਉਹ ਦੋਹਰੇ ਲੈ ਕੇ ਆ ਰਹੇ ਆ, ਜੇ ਇਹਨਾਂ ਸਾਰਿਆਂ ਨੂੰ ਨੱਥ ਪਾਉਣੀ ਹੈਗੀ ਆ ਤਾਂ ਸਾਨੂੰ MSP legal guarantee ਕਾਨੂੰਨ ਬਣਾਉਣਾ ਪਊਗਾ, ਸਾਨੂੰ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਖਤਮ ਕਰਾਉਣਾ ਪਊਗਾ, ਸਾਰਿਆਂ ਵਾਸਤੇ ਜਿਹੜਾ ਪ੍ਰਾਈਵੇਟ ਬਿਜਲੀ ਬਿੱਲ ਆ ਜਿਹੜਾ ਲਿਆ ਕੇ ਸਰਕਾਰ ਬੈਠੀ ਆ ਉਹਨੂੰ ਰੱਦ ਕਰਾਉਣਾ ਪਊ, ਮਜ਼ਦੂਰਾਂ ਨੂੰ 200 ਦਿਨ ਨਰੇਗਾ ਚੰਗੀ ਦਿਹਾੜੀ ਦੀ ਗੱਲ ਕਰਨੀ ਪਊਗੀ, ਲਖੀਮਪੁਰ ਖੀਰੀ ਦਾ ਇਨਸਾਫ, ਸਾਰੇ ਦੇਸ਼ ਤੇ ਪਾਏ ਕੇਸ ਵਾਪਸ ਲੈਣ ਦੀਆਂ ਗੱਲਾਂ, ਜਿਵੇਂ 12 ਮੰਗਾਂ ਨੇ ਉਹਨਾਂ ਤੇ ਸੰਘਰਸ਼। ਹੁਣ ਵੇਲਾ ਆ ਗਿਆ, ਮੋਰਚਾ ਜਿੱਤ ਵਾਲੇ ਪਾਸੇ ਨੂੰ ਅੱਗੇ ਵੱਧ ਰਿਹਾ ਹੈਗਾ ਵਾ। ਔਰ ਜਿਵੇਂ ਪੂਰੇ ਪੰਜਾਬ ਵਾਸੀਆਂ ਨੇ ਖਨੌਰੀ ਬਾਰਡਰ ਤੇ ਐਂ ਲੱਗਦਾ ਜਿਵੇਂ ਦਸਿਓਂ ਹਜ਼ਾਰ ਲੋਕ ਆਏ ਹੋਗੇ ਹੁਣ, ਜਿਵੇਂ ਸਹਿਯੋਗ ਦਿੱਤਾ ਔਰ ਪੰਜਾਬ ਦੀ ਹਕੂਮਤ ਨੂੰ ਔਰ ਕੇਂਦਰ ਨੂੰ ਜਵਾਬ ਦਿੱਤਾ ਵਾ ਵੀ ਭੁੱਲ ਕੇ ਵੀ ਕਿਤੇ ਖਨੌਰੀ ਬਾਰਡਰ ਵੱਲ ਨੂੰ ਮੂੰਹ ਨਾ ਕਰ ਲਿਓ, ਨਹੀਂ ਤਾਂ ਮੂੰਹ ਦੀ ਖਾਣੀ ਪਊਗੀ। ਭਾਵੇਂ ਰਿਪੋਰਟਾਂ ਨੇ ਵੀ ਹਰਿਆਣੇ ਦੇ ਅੰਦਰ ਅਰਧ ਸੈਨਿਕ ਫੋਰਸ ਵੱਧ ਰਹੇ ਨੇ, ਸ਼ੰਭੂ ਬਾਰਡਰ ਤੇ ਤੁਹਾਨੂੰ ਪਤਾ 3 ਜਥੇ ਸਾਡੇ ਚਲੇ ਗਏ, 45-46 ਕਿਸਾਨ ਜ਼ਖਮੀ ਹੋ ਗਏ ਸਾਡੇ, ਠੀਕ ਹੈ ਜੀ। ਔਰ ਸ਼ੰਭੂ ਬਾਰਡਰ ਤੇ ਵੀ ਆਮ ਲੋਕ ਲੰਗਰ ਲੈ ਕੇ ਆਮ ਜਨਤਾ ਦੇ ਨੇ ਬਹੁਤ ਵੱਡੇ ਪੱਧਰ ਤੇ ਆਉਂਦੀ ਹੈਗੀ ਆ। ਇਸੇ ਤਰ੍ਹਾਂ ਰਤਨਪੁਰਾ ਬਾਰਡਰ ਤੇ ਵੀ ਰਾਜਸਥਾਨੀਆਂ ਨੇ ਜਮਾਵੜਾ ਵਧਾ ਦਿੱਤਾ ਹੈਗਾ। ਸੋ ਇਸ ਕਰਕੇ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਅਸੀਂ ਰੇਲ ਰੋਕੋ ਦੇ ਉੱਤੇ ਵੱਧ ਤੋਂ ਵੱਧ ਪੰਜਾਬੀਆਂ ਦੀ ਗਿਣਤੀ ਕੱਲ ਨਜ਼ਰ ਆਵੇ, ਇਹਦੇ ਲਈ ਆਹਵਾਨ ਕਰਨ ਆਏ ਆ। ਔਰ ਅਸੀਂ ਕਹਿੰਦੇ ਤੁਸੀਂ ਜੇ ਮੋਦੀ ਸਰਕਾਰ ਨੂੰ ਅੱਗੇ ਲਾਉਣਾ ਹੈਗਾ, ਮੋਦੀ ਸਰਕਾਰ ਨੂੰ ਜੇ ਝੁਕਾਉਣਾ ਹੈਗਾ, ਤੇ ਕੱਲ ਦਾ ਰੇਲ ਰੋਕੋ ਅੰਦੋਲਨ ਕਾਮਯਾਬ ਕਰੋ। 19 ਨੂੰ ਫਿਰ ਦੋਵੇਂ ਫੋਰਮ ਮੀਟਿੰਗ ਕਰਨਗੇ, ਇਹ ਅੱਗੇ ਦੇ ਪ੍ਰੋਗਰਾਮ ਕਰਨਗੇ। ਜਿਵੇਂ ਮੈਂ ਆਪਣੀ ਪਹਿਲੀ ਵਿਚਾਰ ਚਰਚਾ 'ਚ ਕਿਹਾ ਸੀ, ਜੋ ਖਬਰਾਂ ਆ ਰਹੀਆਂ ਵੀ ਰਮਨੀਤ ਬਿੱਟੂ ਕਹਿੰਦਾ ਵੀ ਮੈਂ ਪੁਲ ਦਾ ਕੰਮ ਕਰੂੰਗਾ, ਕੱਲ ਤੱਕ ਤਾਂ ਅਸੀਂ ਇਹਨਾਂ ਨੂੰ ਤਾਲਿਬਾਨ ਲੱਗਦੇ ਸੀਗੇ। ਰਮਨੀਤ ਬਿੱਟੂ ਦੇ ਪਹਿਲੇ ਬਿਆਨ ਦਾ ਕੀ ਹੋ ਗਿਆ, ਜਿਹੜਾ ਕਹਿੰਦਾ ਸੀ ਦਿੱਲੀ ਆ ਜਾਓ ਤੁਰ ਕੇ ਤੇ ਅਸੀਂ ਜਿਹੜਾ ਜੀ ਤੁਹਾਡਾ ਸਵਾਗਤ ਕਰਾਂਗੇ।
ਦਿੱਲੀ 'ਚ ਰਵਨੀਤ ਬਿੱਟੂ ਜੀ ਨੂੰ ਪੁੱਛਦਾ ਕੌਣ ਹੈ? ਔਰ ਹਰਿਆਣੇ ਦੇ ਖੇਤੀ ਮੰਤਰੀ ਦਾ ਬਿਆਨ ਕਿੱਥੇ ਚਲਾ ਗਿਆ, ਜਿਹੜਾ ਕਹਿੰਦਾ ਸੀ ਜੀ ਆਜੋ ਤੁਸੀਂ ਤੁਰ ਕੇ। ਭਾਈ ਤੁਹਾਡੇ ਪਹਿਲੇ ਬਿਆਨ ਕਿਸੇ ਨੇ ਸੁਣੇ ਨਹੀਂ ਹੈ ਤੇ ਹੁਣ ਹੋਣ ਵਾਲੇ ਬਿਆਨ ਭਾਈ ਤੁਹਾਡੇ ਕਿਵੇਂ ਯਕੀਨ ਕਰ ਲਈਏ? ਰਵਨੀਤ ਬਿੱਟੂ ਜੀ ਨੂੰ ਜੇ ਕਿਸਾਨਾਂ ਮਜ਼ਦੂਰਾਂ ਦਾ ਕਿਤੇ ਹੇਜ ਆ, ਉਹ ਅਸਤੀਫਾ ਦੇ ਕੇ ਪਾਰਟੀ ਤੋਂ ਬਾਹਰ ਆ ਜਾਣ ਜੇ ਲੱਗਦਾ, ਨਹੀਂ ਤਾਂ ਸਾਨੂੰ ਲੱਗਦਾ ਵੀ ਇਹ ਨਾਗਪੁਰ ਤੇ ਵੱਜਣ ਵਾਲੀ ਸੀਟੀ ਆ, ਜਦੋਂ ਕਹਿੰਦੇ ਮਾਰ ਦਿੰਦਾ ਵਾ, ਜਦੋਂ ਕਹਿੰਦੇ ਨਹੀਂ ਮਾਰਦਾ ਹੈਗਾ। ਤਾਂ ਸਾਨੂੰ ਭਾਈ ਇਹ ਚੱਲੇ ਕਾਰਤੂਤਾਂ ਕੋ ਬਹੁਤੀ ਕੋ ਉਮੀਦ ਨਹੀਂ। ਕੇਂਦਰ ਸਰਕਾਰ ਨੇ ਗੱਲ ਕਰਨੀ ਹੈ, ਸਾਡੇ ਦਰਵਾਜ਼ੇ ਖੁੱਲੇ ਹੈਗੇ ਆ। ਧੰਨਵਾਦ।
ਸਰ, ਲਾਅ ਐਂਡ ਆਰਡਰ ਦੀ ਸਥਿਤੀ ਖਰਾਬ ਹੈ, ਥਾਣਿਆਂ ਦੇ ਵਿੱਚ ਬੰਬ ਬਲਾਸਟ ਹੋ ਰਹੇ ਹੈ, ਤੇ ਤੁਸੀਂ ਸਮਝਦੇ ਹੋ ਤੁਹਾਡੇ ਧਰਨੇ ਸੇਫ ਰਹਿਣਗੇ?
ਇਹ ਸਭ ਇੱਕ ਵਾਰੀ ਆਹ ਕਲੀਅਰ ਕਰ ਦਿਓ, ਅੰਮ੍ਰਿਤਸਰ 'ਚ ਕਿੰਨੀ ਥਾਂ ਤੇ ਕਿੰਨੇ ਤੋਂ ਕਿੰਨੇ ਵਜੇ ਤੱਕ ਧਰਨਾ ਰਹੇਗਾ?
ਦੇਖੋ, ਅੰਮ੍ਰਿਤਸਰ ਦੇ ਵਿੱਚ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਸਾਰੀਆਂ ਜਥੇਬੰਦੀਆਂ ਦੇ ਧਰਨੇ ਬਹੁਤ ਹੋਣੇ ਆ ਬਾਈ। ਉੱਥੇ ਜੈਂਤੀਪੁਰ ਰੇਲ ਸਟੇਸ਼ਨ, ਝੰਡਾ ਪਿੰਡ ਆ, ਉੱਥੇ ਫਾਟਕ ਹੈਗਾ, ਇਹ ਜੰਮੂ ਵਾਲੀ ਰੇਲ ਲਾਈਨ ਤੇ ਆ। ਉੱਥੇ ਤੀਸਰਾ ਕੱਥੂ ਨੰਗਲ, ਔਰ ਅਗਲੇ ਬੰਨੇ ਪਿੰਡ ਹੈਗਾ ਸਾਡਾ ਵੇਰਕੇ ਦੇ ਨੇੜੇ ਹੈਗਾ, ਦਿਮਾਗ ਚੋਂ ਮੇਰੇ ਨਿਕਲ ਗਿਆ, ਉੱਥੇ ਵੀ ਜਹਾਂਗੀਰ ਪਿੰਡ, ਉਹਦੇ ਫਾਟਕ ਤੇ ਹੋਊਗਾ। ਅਗਲੇ ਬੰਨੇ ਡੇਰਾ ਬਾਬਾ ਨਾਨਕ ਰਮਦਾਸ ਦੇ ਵਿੱਚ ਹੋਊਗਾ ਇੱਕ ਧਰਨਾ, ਇੱਕ ਪੰਧੇਰ ਕਲਾਂ ਫਾਟਕ ਹੈਗਾ ਉੱਥੇ, ਇੱਕ ਕੋਟਲਾ ਗੁੱਜਰਾਂ ਫਾਟਕ ਹੈਗਾ ਇਹ। ਅਰ ਇਹ ਤੋਂ ਗਾਂਹ ਬਿਆਸ ਵੱਡਾ ਹੋਊਗਾ, ਅਰ ਇਹ ਤੋਂ ਗਾਂਹ ਦੇਵੀਦਾਸਪੁਰੇ ਜਿੱਥੇ ਮੈਂ ਮੌਕੇ ਤੇ ਮੌਜੂਦ ਹੋਊਗਾ। ਇਹ ਸਾਡੀ ਜਥੇਬੰਦੀ ਪਰ ਬਹੁਤ ਜ਼ਿਆਦਾ ਹੋਣਗੇ। ਤੁਸੀਂ ਨਾ ਕੱਲਾ ਅੰਮ੍ਰਿਤਸਰ ਦੇ ਵਿੱਚ ਅਸੀਂ ਨੌ ਜਗ੍ਹਾ, ਮਾਝਾ ਨਹੀਂ, ਤਰਨਤਾਰਨ ਅੱਡ ਹੋਊ, ਗੁਰਦਾਸਪੁਰ ਅੱਡ ਹੋਊ।
ਮਤਲਬ ਮਾਝੇ 'ਚ ਨੌ ਜਗ੍ਹਾ ਤੇ ਹੋਊ ਤੁਹਾਡਾ? ਅੱਛਾ, ਕੱਲਾ ਅੰਮ੍ਰਿਤਸਰ।
ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਸੈਂਕੜੇ ਥਾਵਾਂ ਤੇ, ਅਨੇਕਾਂ ਥਾਵਾਂ ਤੇ ਹੋਣਗੇ। ਮੈਂ ਤੁਹਾਨੂੰ ਜੇ ਰਿਪੋਰਟ ਕਲੈਕਟ ਕਰਕੇ ਦਊਂਗਾ। ਹਾਂਜੀ,
ਔਰ ਜਿਹੜੀ ਆਮ ਲੋਕਾਂ ਨੂੰ ਕੀ ਸੁਨੇਹਾ ਜਿਨ੍ਹਾਂ ਨੂੰ ਪਰੇਸ਼ਾਨੀ ਝੱਲਣੀ ਪੈਣੀ?
ਦੇਖੋ ਆਮ ਲੋਕਾਂ ਲਈ, ਦੇਖੋ ਅੱਜ ਪੂਰਾ 3 ਕਰੋੜ ਪੰਜਾਬੀ ਇੱਕ ਮੁੱਠ ਆਵਾਜ਼ ਲਗਾ ਰਿਹਾ, 140 ਕਰੋੜ ਦੇਸ਼ ਵਾਸੀ ਆਵਾਜ਼ ਲਗਾ ਰਹੇ ਹੈਗੇ ਆ। 3 ਘੰਟੇ ਵਾਲੇ ਅਸੀਂ ਸਟੇਸ਼ਨਾਂ ਤੇ ਕੋਈ ਸਮੱਸਿਆ ਨਾ ਆਵੇ ਇਹਦਾ ਪ੍ਰਬੰਧ ਵੀ ਕਰ ਰਹੇ ਹਾਂ। ਸਾਨੂੰ ਲੱਗਦਾ ਜਿਹੜੇ ਇਸ ਵੇਲੇ ਲੋਕ ਲਹਿਰ ਦਾ ਇੱਕ ਫਾਇਦਾ ਹੁੰਦਾ, ਲੋਕ ਤੁਹਾਡੇ ਨਾਲ ਖੜਦੇ ਆ। ਲੋਕ ਸਾਡੀਆਂ ਸਮੱਸਿਆ ਨੂੰ ਸਮਝ ਕੇ ਸਾਡੇ ਨਾਲ ਜੁੜ ਕੇ ਜਿਹੜਾ ਹਾਂ ਸਾਡੀ ਗੱਲ ਦੇ ਵਿੱਚ ਨਾਰਾ ਮਾਰਨਗੇ। 3 ਘੰਟੇ ਕੋਈ ਬਹੁਤਾ ਲੰਮਾ ਸਮਾਂ ਨਹੀਂ ਹੈਗਾ, ਇਸੇ ਕਰਕੇ ਅਸੀਂ ਦਿੱਤਾ ਹੈਗਾ।
ਤੁਸੀਂ ਰਵਨੀਤ ਬਿੱਟੂ ਦੀ ਗੱਲ ਕੀਤੀ ਹੈ। ਰਵਨੀਤ ਬਿੱਟੂ ਅਕਸਰ ਆਪਣੇ ਵਿਵਾਦਿਤ ਬਿਆਨਾਂ ਕਰਕੇ ਸੁਰਖੀਆਂ 'ਚ ਰਹਿੰਦੇ ਹੈ, ਚਾਹੇ ਕਿਤੇ ਤੁਹਾਨੂੰ ਤਾਲਿਬਾਨ ਕਿਹਾ ਜਾਂ ਹੋਰ ਮਾਮਲਾ, ਕਿਸ ਤਰ੍ਹਾਂ ਦੇਖਦੇ ਹੋ ਉਹਨਾਂ ਦੀ ਬਿਆਨਬਾਜ਼ੀ ਨੂੰ?
ਨਹੀਂ ਦੇਖੋ, ਉਹਨਾਂ ਦੇ ਜਦੋਂ ਸ਼ੁਰੂਆਤ ਤੋਂ ਲੈ ਕੇ ਵਿੱਚ ਦੀ ਬਿਆਨਬਾਜ਼ੀ ਆ, ਦੇਖੋ ਜਦੋਂ ਨਾਗਪੁਰ ਦੀ ਟ੍ਰੇਨਿੰਗ ਆਈ ਆ, ਫਿਰ ਉਹ ਕਹਿੰਦੇ ਸੀ ਵੀ ਤੁਹਾਡੇ ਪੈਸੇ ਬੜੇ ਆ ਜੀ, ਮੈਂ ਇਨਕੁਆਰੀ ਕਰਾਉਣੀ ਆ, ਇਲੈਕਸ਼ਨਾਂ ਲੰਘ ਲੈਣ ਦਿਓ। ਹੁਣ ਉਹਨਾਂ ਦੀ ਇਨਕੁਆਰੀ ਦਾ ਵੀ ਸਾਨੂੰ ਪਤਾ ਲੱਗਾ ਕਿੱਥੇ ਚਲੇ ਗਈ ਆ। ਐਸੇ ਕਰਾ ਲਓ, ਘੜੀ ਕੁ ਪਿੱਛੋਂ ਕਿਉਂ ਇਲਜ਼ਾਮ ਲਾਉਂਦੇ ਜੇ ਝੂਠੇ। ਅਸੀਂ ਕਿਹਾ ਸੀ ਵੀ ਭਾਜਪਾ ਦੇ ਆਗੂਆਂ ਦੀ ਵੀ ਹੋਵੇ, ਬਰਾਬਰ ਹੋ ਜੇ ਇਨਕੁਆਰੀ, ਪਤਾ ਲੱਗ ਜੇ ਦੁੱਧ ਦਾ ਦੁੱਧ ਪਾਣੀ ਦਾ ਪਾਣੀ। ਫਿਰ ਉਹਨਾਂ ਨੂੰ ਖਾਦ ਵਾਲੇ ਮਸਲੇ ਤੇ ਅਸੀਂ ਤਾਲਿਬਾਨ ਲੱਗਣ ਡਹਿ ਪਏ।
ਠੀਕ ਹੈ ਜੀ। ਇਸ ਕਰਕੇ ਫਿਰ ਉਹ ਕਹਿੰਦੇ ਵੀ ਕਿਸਾਨ ਤਾਂ ਇਹਨਾਂ ਦੇ ਨਾਲ ਹੀ ਨਹੀਂ ਹੈਗਾ। ਠੀਕ ਹੈ ਜੀ। ਉਹ ਕਹਿੰਦਾ ਖੇਤਾਂ 'ਚ ਕੰਮ ਕਰ ਰਿਹਾ ਵਾ। ਫਿਰ ਕਹਿੰਦੇ ਜੀ ਆਪੋ 'ਚ ਦੀ ਪਾਟੇ ਪਏ ਆ। ਮਤਲਬ ਟੋਟਲੀ ਕਿਸਾਨ ਅੰਦੋਲਨ ਨੂੰ ਡੈਮੇਜ ਕਰਨ ਵਾਲੇ ਉਹ ਬਿਆਨ ਦਿੰਦੇ ਰਹੇ ਆ। ਹੁਣ ਉਹ ਕਹਿੰਦੇ ਮੈਂ ਪੁਲ ਦਾ ਕੰਮ ਕਰੂਗਾ। ਅਸੀਂ ਕਹਿੰਦੇ ਭਾਈ ਜੇ ਕੋਈ ਤੁਹਾਨੂੰ ਪੁੱਛਦਾ ਪੁੱਛਦਾ ਹੈਗਾ ਦਿੱਲੀ ਸਾਡੇ ਲੋ ਜਿਹਦਾ ਮਰਜ਼ੀ ਕੰਮ ਕਰ ਲਓ। ਪਹਿਲੋਂ ਤੁਹਾਡਾ ਹੀ ਬਿਆਨ ਸੀ ਕਿ ਪੈਦਲ ਜਾਂਦਿਆਂ ਨੂੰ ਨਹੀਂ ਰੋਕਾਂਗੇ, ਉਹ ਤਾਂ ਕਿਸੇ ਨੇ ਮੰਨਿਆ ਨਹੀਂ ਹੈਗਾ। ਤਾਂ ਮੈਨੂੰ ਨਹੀਂ ਲੱਗਦਾ, ਮੈਂ ਤਾਂ ਇਹੀ ਕਹਿਣਾ ਬਿੱਟੂ ਸਾਹਿਬ ਨੂੰ, ਜੇ ਪੰਜਾਬ ਦੇ ਕਿਸਾਨਾਂ ਮਜ਼ਦੂਰਾਂ ਨਾਲ ਦਰਦ ਆ ਤੇ ਉਹ ਆਪਣੇ ਅਹੁਦੇ ਤੋਂ ਅਸਤੀਫਾ ਦੇ ਕੇ ਆਪਣਾ ਦਰਦ ਦਿਖਾ ਲੈਣ ਵੀ ਕਿੰਨਾ ਕੁ ਦਰਦ ਹੈਗਾ। ਜਿੱਥੋਂ ਤੱਕ ਲਾਅ ਐਂਡ ਆਰਡਰ ਦਾ ਸਵਾਲ ਹੈ, ਦੇਖੋ ਭਾਰਤ ਦੀਆਂ ਏਜੰਸੀਆਂ ਸਰਗਰਮ ਨੇ ਪੂਰੀਆਂ। ਇੱਥੇ ਕੱਲ ਇਸਲਾਮਾਬਾਦ ਚ ਕੀ ਉਹਦੇ ਪਿੱਛੇ ਜਾਂਚ ਦਾ ਵਿਸ਼ਾ ਹੈ, ਮੈਂ ਨਹੀਂ ਉੱਤੇ। ਏਜੰਸੀਆਂ ਪੰਜਾਬ ਦੀਆਂ ਕੇਂਦਰ ਦੀਆਂ ਜ਼ੋਰ ਲਾ ਰਹੀਆਂ ਵੀ ਕਿਸਾਨ ਅੰਦੋਲਨ ਦੇ ਵਿੱਚ ਵਿੱਚ ਅਸੀਂ ਕੋਈ ਅਜਿਹੇ ਜਿਹਾ ਕਾਰਾ ਕਰ ਲਈਏ ਵੀ ਕਿਸਾਨ ਅੰਦੋਲਨ ਦੀ ਮੂਵਮੈਂਟ ਜਿਹੜੀ ਆ ਡਿਵਾਈਡ ਕੀਤੀ ਜਾ ਸਕੇ।
ਮਤਲਬ ਧਿਆਨ ਪਾਸੇ ਕਰਨ ਦੀ ਸਾਜ਼ਿਸ਼ ਹੈ।
ਬਿਲਕੁਲ ਧਿਆਨ ਪਾਸੇ ਕਰਨ ਦੀ ਸਾਜ਼ਿਸ਼ ਚ ਕੋਈ ਰੌਲਾ ਨਹੀਂ ਹੈਗਾ। ਇਹ ਅਖੀਰਲਾ ਨਹੀਂ ਜੇ ਹੋਣਾ। ਮੈਂ ਕਹਿੰਦਾ ਪੰਜਾਬੀਓ, ਇਹੋ ਜਿਹਾ ਕੰਮ ਦੂਜੇ ਚੌਥੇ ਦਿਨ ਚੱਲਦਾ ਰਹਿਣਾ ਵਾ। ਠੀਕ ਹੈ ਜੀ, ਤੁਹਾਨੂੰ ਡਿਵਾਈਡ ਕਰ ਲਈ, ਪਰ ਤੁਸੀਂ ਕਿਸਾਨ ਮਜ਼ਦੂਰ ਅੰਦੋਲਨ ਵੱਲ ਧਿਆਨ ਰੱਖਿਓ। ਐਰਕੀ ਪੰਜਾਬ ਤੇ ਦੇਸ਼ ਵਾਸਤੇ ਕੁਛ ਨਾ ਕੁਛ ਲੈ ਕੇ ਆਵਾਂਗੇ।
ਸੰਯੁਕਤ ਕਿਸਾਨ ਮੋਰਚੇ ਨੇ ਐਮਰਜੈਂਸੀ ਮੀਟਿੰਗ ਰੱਖ ਲਈ, ਕੱਲ ਰਾਜੇਵਾਲ ਸਾਹਿਬ ਦਾ ਵੀ ਬਿਆਨ ਆ ਗਿਆ।
ਚੰਗੀ ਗੱਲ ਆ, ਪੰਜਾਬ ਦੀ ਸਾਰੀ ਜਨਤਾ, ਪੂਰੇ ਪੰਜਾਬੀ ਇਕੱਠੇ ਹੋ ਕੇ ਸਾਰਿਆਂ ਨੂੰ ਲੜਦਾ ਸੰਘਰਸ਼ ਕਰਦਾ ਦੇਖਣਾ ਚਾਹੁੰਦੇ ਹੋ, ਏਕਾ ਚਾਹੁੰਦੇ ਆ। ਤੋ ਇਸ ਕਰਕੇ ਅਸੀਂ ਏਕਤਾ ਦੀ ਹੱਥ ਵਧਾਇਆ ਹੈਗਾ। ਜਿਹੜੇ ਵੀ ਏਕੇ ਦੇ ਵਿੱਚ ਅੜਿੱਕਾ ਪਾਉਣਗੇ, ਪੰਜਾਬੀ ਉਹਨਾਂ ਕੋਲੋਂ ਆਪੇ ਹਿਸਾਬ ਲੈਣਗੇ।
ਐਸਕੇਐਮ ਦੇ ਇੱਕ ਆਗੂ ਤੁਹਾਨੂੰ ਕਹਿ ਰਹੇ ਕਿ ਤੁਸੀਂ ਅੰਦੋਲਨ ਪਹਿਲੋਂ ਛੱਡ ਕੇ ਪਿੱਛੇ ਆ ਜਾਓ, ਫਿਰ ਅਸੀਂ ਤੁਹਾਡੇ ਨਾਲ ਅੱਗੇ ਚੱਲਾਂਗੇ। ਇਹਨੂੰ ਕਿਵੇਂ ਵੇਖਦੇ ਹੋ ਤੁਸੀਂ?
ਦੇਖੋ, ਕਿਸੇ ਇੱਕ ਬੰਦੇ ਦੀ ਨਿੱਜੀ ਵਿਚਾਰ ਹੋ ਸਕਦੀ ਆ, ਅਸੀਂ ਐਸਕੇਐਮ ਦਾ ਨਹੀਂ ਕਹਿ ਸਕਦੇ। ਤੋ ਕੋਈ ਨਹੀਂ, ਪੰਜਾਬ ਸਾਰਾ ਦੇਖ ਰਿਹਾ। ਏਕਤਾ ਦੇ ਗੱਲ ਦੇ ਵਿੱਚ ਜਿਹੜਾ ਵੀ ਅੜਿੱਕਾ ਬਣੂਗਾ, ਪੰਜਾਬੀ ਆਪੇ ਹਿਸਾਬ ਲੈਣਗੇ ਉਹਨਾਂ ਕੋਲੇ।
ਕਹਿੰਦੇ ਕਿ ਇੱਕ ਸਾਈਨ ਸਾਡੇ ਕੋਲ ਆ ਗਿਆ ਸਰਵਣ ਸਿੰਘ ਪੰਧੇਰ ਦੇ, ਜੇ ਸਾਨੂੰ ਬੁਲਾਉਣਾ ਸੀ ਤੇ ਡੱਲੇਵਾਲ ਸਾਹਿਬ ਦੇ ਸਾਈਨ ਕਿਉਂ ਨਹੀਂ ਆਏ ਸਾਡੇ ਕੋਲ?
ਦੇਖੋ, ਇਹ ਦੋਵਾਂ ਫੋਰਮਾਂ ਦੀ ਅੰਦਰੂਨੀ ਪਾਲਿਸੀ ਦਾ ਸਵਾਲ ਆ। ਗੱਲਬਾਤ ਸ਼ਰਤਾਂ ਲਾ ਕੇ ਨਹੀਂ ਹੁੰਦੀ ਹੁੰਦੀ, ਗੱਲਬਾਤ ਹੋਣੀ ਚਾਹੀਦੀ ਆ। ਅੱਜ ਕਿਸੇ ਦੀ ਹਉਮੈ ਦਾ ਸਵਾਲ ਨਹੀਂ ਹੈ। ਜਿਹੜੇ ਨਾਂ ਹੁੰਦੇ ਨਾ ਕਲੀਅਰ ਕਰ ਲਿਓ। ਪੰਧੇਰ ਪੰਧੂਰ ਕੁਛ ਨਹੀਂ ਹੈਗਾ। ਉਹਦੀ ਜਥੇਬੰਦੀ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ, ਉਹਨਾਂ ਦਾ ਮੋਰਚਾ ਕਿਸਾਨ ਮਜ਼ਦੂਰ ਮੋਰਚਾ, ਉਹਦੀਆਂ ਜਥੇਬੰਦੀਆਂ, ਉਧਰ ਐਸਕੇਐਮ ਪੋਲੀਟੀਕਲ। ਨਾਂ ਨਹੀਂ ਵੱਡੇ ਹੁੰਦੇ, ਜਥੇਬੰਦੀਆਂ ਪਲੇਟਫਾਰਮ ਵੱਡੇ ਹੁੰਦੇ, ਲੋਕ ਵੱਡੇ ਹੁੰਦੇ ਆ। ਜਿੱਥੋਂ ਤੱਕ ਸਵਾਲ ਹੈਗਾ ਵੀ ਆਹ ਸ਼ਰਤਾਂ ਲਾ ਕੇ ਗੱਲਾਂ ਕਰੀਏ, ਪਿੱਛੇ ਆ ਜਾਓ ਅੱਗੇ ਆ ਜਾਓ, ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਹੈਗੀਆਂ। ਜੋ ਸਾਨੂੰ ਲੱਗਦਾ, ਸਾਨੂੰ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਦੁਸ਼ਮਣ ਵੱਡਾ ਸਾਡਾ, ਉਹ ਖੇਤੀ ਮੰਡੀ ਦੁਬਾਰਾ ਤੋੜਨ ਦਾ ਡਰਾਫਟ ਲੈ ਕੇ ਆ ਗਿਆ ਹੈਗਾ। ਔਰ ਜਿਵੇਂ ਪੰਜਾਬ ਦੇ ਵਿੱਚ ਝੋਨਾ ਰੁਲਿਆ ਹੈਗਾ, ਉਹ ਕਹਿੰਦੇ ਸੈਲੋ ਗੋਦਾਮਾਂ ਨੂੰ ਮੰਡੀ ਯਾਰਡ ਕਰੋ। ਇਹ ਗੱਲਾਂ ਨੂੰ ਦੇਖਦਿਆਂ ਕਿਸਾਨਾਂ ਮਜ਼ਦੂਰਾਂ ਨੂੰ ਆਪਣੀ ਹਉਮੈ ਨੂੰ ਪੱਠੇ ਪਾ ਕੇ ਤੇ ਲੋਕ ਏਕਤਾ ਵੱਲ ਵਧਣਾ ਚਾਹੀਦਾ।